ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਆਸ ਕਰਦੇ ਹਾਂ ਕਿ ਤੁਸੀਂ ਉਸ ਨੂੰ ਪਸੰਦ ਕਰੋਗੇ। ਸੋ ਇੱਕ ਵਾਰੀ ਫਿਰ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਆ ਜਾਓ ਸਾਡੇ ਨਾਲ ਫਿਰ ਇਸ ਗੀਤ ਦਾ ਆਨੰਦ ਮਾਣੀਏ। ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ, ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ, ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ।
ਸ਼ਾਵਾ, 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 ਸ਼ਾਵਾ।
ਜਦ ਮੈਂ ਕੁਲਫੀ ਖਾਵਣ ਲੱਗੀ, ਜਦ ਮੈਂ ਕੁਲਫੀ ਖਾਵਣ ਲੱਗੀ, ਉਧਰੋਂ ਆ ਗਿਆ ਸਹੁਰਾ, ਕਹਿੰਦਾ ਖਾ ਕੇ ਮਰ ਜਾ ਮੋਹਰਾ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ, ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ।
ਸ਼ਾਵਾ, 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 ਸ਼ਾਵਾ।
ਜਦ ਮੈਂ ਕੁਲਫੀ ਖਾਵਣ ਲੱਗੀ, ਜਦ ਮੈਂ ਕੁਲਫੀ ਖਾਵਣ ਲੱਗੀ, ਉਧਰੋਂ ਆ ਗਈ ਸੱਸ, ਕੁਲਫੀ ਗਈ ਸੱਗੇ ਵਿੱਚ ਫਸ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ, ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ।
ਸ਼ਾਵਾ, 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 ਸ਼ਾਵਾ।
ਜਦ ਮੈਂ ਕੁਲਫੀ ਖਾਵਣ ਲੱਗੀ, ਜਦ ਮੈਂ ਕੁਲਫੀ ਖਾਵਣ ਲੱਗੀ, ਉਧਰੋਂ ਆ ਗਿਆ ਜੇਠ, ਕੁਲਫੀ ਡਿੱਗ ਗਈ ਹੱਥੋਂ ਹੇਠ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ, ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ।
ਸ਼ਾਵਾ, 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 ਸ਼ਾਵਾ।
ਜਦ ਮੈਂ ਕੁਲਫੀ ਖਾਵਣ ਲੱਗੀ, ਜਦ ਮੈਂ ਕੁਲਫੀ ਖਾਵਣ ਲੱਗੀ, ਉਧਰੋਂ ਆ ਗਿਆ ਦਿਓਰ, ਕਹਿੰਦਾ ਲੈ ਭਰਜਾਈਏ ਹੋਰ, ਕੁਲਫੀ ਵਾਲੇ ਨੇ ਸਤਾਇਆ, ਕੁਲਫੀ ਵਾਲੇ ਨੇ ਸਤਾਇਆ।
ਸ਼ਾਵਾ, ਹਈ ਸ਼ਾਵਾ।
ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਜਦ ਮੈਂ ਕੁਲਫੀ ਖਾਵਣ ਲੱਗੀ, ਜਦ ਮੈਂ ਕੁਲਫੀ ਖਾਵਣ ਲੱਗੀ, ਉਧਰੋਂ ਆ ਗਿਆ ਮਾਹੀਆ, ਕੁਲਫੀ ਵਾਲੇ ਦੀ ਤੌਣੀ ਲਾਈਆ, ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
ਮਾਰੇ ਗੇਟ ਦੇ ਮੋਰੇ ਟੱਲੀ, ਕੁਲਫੀ ਖਾਣੀ ਤੇ ਆ ਜਾ ਕੱਲੀ, ਕੁਲਫੀ ਵਾਲੇ ਨੇ ਸਤਾਇਆ।
ਹਈ ਸ਼ਾਵਾ।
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 ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ।